ਸਤਿ ਸ਼੍ਰੀ ਅਕਾਲ, ABP ਸਾਂਝਾ ਦੇ ਖੇਤੀਬਾੜੀ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਰਸ਼ਦੀਪ ਕੌਰ। ਪੰਜਾਬ ਦੇ ਕਿਸਾਨਾਂ ਨੂੰ ਇਸ ਵਾਰ ਦੂਹਰੀ ਮਾਰ ਝੱਲਣੀ ਪਈ ਹੈ। ਪਹਿਲਾਂ ਸੋਕੇ ਨੇ ਮਾਰਿਆ ਤੇ ਹੁਣ ਡੋਬੇ ਨੇ। ਸੂਬੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਪਛੜ ਕੇ ਹੋ ਰਹੀ ਭਾਰੀ ਬਾਰਿਸ਼ ਕਾਰਨ ਖੇਤਾਂ ਵਿੱਚ ਪਾਣੀ ਖੜ ਗਿਆ ਹੈ, ਜਿਸ ਨਾਲ ਨਰਮੇ ਤੇ ਕਪਾਹ ਦੀ ਫਸਲ ਨੂੰ ਖਾਸਾ ਨੁਕਸਾਨ ਹੋਇਆ ਹੈ। ਪੰਜਾਬ ਦਾ ਕਿਸਾਨ ਪਰੇਸ਼ਾਨ ਹੈ। ਪੰਜਾਬ ਦੇ ਕਿਸਾਨ ਦੀਆਂ ਸਮੱਸਿਆਵਾਂ ਬਾਰੇ ਗੱਲ ਕਰਾਂਗੇ। ਹੁਣ ਕਿਸਾਨ ਕੀ ਕਰੇ, ਪਹਿਲਾਂ ਨਜ਼ਰ ਪਾ ਲੈਂਦੇ ਆ ਇਸ ਰਿਪੋਰਟ ਤੇ।
ਇਹ ਤਸਵੀਰਾਂ ਨੇ ਪਾਣੀ 'ਚ ਡੁੱਬੇ ਨਰਮੇ ਦੀ ਫਸਲ ਦੀਆਂ। ਇਹ ਡੁੱਬੀ ਹੋਈ ਫਸਲ ਮਾਨਸਾ ਦੇ ਖੇਤਾਂ ਦੀ ਮਾੜੀ ਹਾਲਤ ਨੂੰ ਬਿਆਨ ਕਰਦੀ ਹੈ ਤੇ ਨਰਮੇ ਦੀ ਹਾਲਤ ਸੂਬੇ ਦੇ ਇੱਕ ਜ਼ਿਲ੍ਹੇ ਦੀ ਨਹੀਂ, ਸਗੋਂ ਨਰਮੇ ਲਈ ਮਸ਼ਹੂਰ ਪੂਰੇ ਮਾਲਵਾ ਪੱਟੀ ਦੀ ਹੈ। ਪਿਛਲੇ ਦਿਨੀ ਸੂਬੇ 'ਚ ਲਗਾਤਾਰ ਹੋਈ ਬਾਰਿਸ਼ ਨੇ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਨਰਮੇ ਦੀ ਫਸਲ ਨੂੰ ਝੰਬ ਕੇ ਰੱਖ ਦਿੱਤਾ ਹੈ। ਸੂਬੇ ਦੇ ਖੇਤੀਬਾੜੀ ਵਿਭਾਗ ਮੁਤਾਬਕ ਇਸ ਮਹੀਨੇ ਸੂਬੇ ਦੀ 1,12,500 ਏਕੜ ਨਰਮੇ ਦੀ ਫਸਲ ਦਾ ਨੁਕਸਾਨ ਕੀਤਾ ਹੈ। ਇਸ ਮੀਂਹ ਨਾਲ ਖੇਤਾਂ 'ਚ ਖੜੇ ਪਾਣੀ ਨੇ ਕੇਵਲ ਫਸਲਾਂ ਦੇ ਝਾੜ ਤੇ ਹੀ ਅਸਰ ਨਹੀਂ ਪਾਉਣਾ, ਸਗੋਂ ਫਸਲ ਦੀ ਕੁਆਲਿਟੀ ਵੀ ਮਾਰ ਦਿੱਤੀ ਹੈ, ਜਿਸ ਨਾਲ ਬਾਜ਼ਾਰ 'ਚ ਇਸ ਦਾ ਰੇਟ ਘੱਟ ਮਿਲਣ ਦਾ ਖਦਸ਼ਾ ਹੈ।
ਜਿਵੇਂ ਨਰਮਾ ਪਾਣੀ ਵਿੱਚ ਭਰ ਗਿਆ, ਬਾਰਿਸ਼ ਪੈਣ ਲੱਗ ਗਈ, ਉਹਦੇ 'ਚ ਮੂਧਾ ਪੈ ਗਿਆ, ਉਹਦੇ ਵਿੱਚ ਜੋ ਫਲ ਫੁੱਲ ਵੀ ਝੜੇ ਆ, ਬਾਕੀ ਨਰਮਾ ਟੇਢਾ ਪੈ ਗਿਆ, ਉਹ ਖੜਾ ਨਹੀਂ ਹੋ ਰਿਹਾ। ਨਰਮੇ ਨੂੰ ਕਮਜ਼ੋਰੀ ਆ ਸਕਦੀ ਹੈ, ਕਮਜ਼ੋਰੀ ਨਾਲ ਫਿਰ ਉਹ ਫਲ ਹੋਰ ਝੜੂਗਾ।
ਬੇਮੌਸਮੀ ਮੀਂਹ ਅਤੇ ਬੱਦਲਵਾਈ ਕਰਕੇ ਨਰਮੇ ਦੀ ਫਸਲ ਉੱਤੇ ਝੁਲਸ ਰੋਗ ਦਾ ਹਮਲਾ ਹੋ ਸਕਦਾ ਹੈ, ਜਿਸ ਨਾਲ ਨਰਮੇ ਦੇ ਪੱਤਿਆਂ, ਟਾਹਣੀਆਂ ਅਤੇ ਟਿੰਡਿਆਂ ਤੇ ਪਾਣੀ ਭਿੱਜੇ ਭੂਰੇ ਦਾਗ ਪੈ ਜਾਂਦੇ ਨੇ। ਪ੍ਰਭਾਵਿਤ ਨਰਮੇ ਦੀ ਫਸਲ ਵੱਲ ਵਿਸ਼ੇਸ਼ ਧਿਆਨ ਦੇਣ ਦੀ ਜ਼ਰੂਰਤ ਹੈ ਤਾਂ ਕਿ ਨਰਮੇ ਦੇ ਝਾੜ ਤੇ ਕੋਈ ਬਹੁਤਾ ਅਸਰ ਨਾ ਪਵੇ। ਇਸ ਲਈ ਨਰਮਾ ਉਤਪਾਦਕਾਂ ਨੂੰ ਖਾਸ ਨੁਕਤਿਆਂ ਦੀ ਪਾਲਣਾ ਕਰਨੀ ਚਾਹੀਦੀ ਹੈ। ਨਰਮੇ ਦੀ ਫਸਲ ਤੇ ਕਾਪਰ ਆਕਸੀਕਲੋਰਾਈਡ 50% ਅਤੇ 3 ਗ੍ਰਾਮ ਸਟ੍ਰੈਪਟੋਸਾਈਕਲਿਨ ਉੱਲੀ ਨਾਸ਼ਕ ਦਵਾਈਆਂ ਮਿਲਾ ਕੇ 100 ਤੋਂ 125 ਲੀਟਰ ਪਾਣੀ 'ਚ ਮਿਲਾ ਕੇ 15-15 ਦਿਨਾਂ ਦੇ ਫਰਕ ਨਾਲ 3 ਛਿੜਕਾਅ ਕਰਨੇ ਚਾਹੀਦੇ ਨੇ। ਭਾਰੀ ਮੀਂਹ ਨਾਲ ਨਰਮੇ ਦੀ ਫੁੱਲ ਡੋਡੀ ਪੀਲੀ ਹੋ ਕੇ ਥੱਲੇ ਡਿੱਗ ਰਹੀ ਹੈ, ਜਿਸ ਨੂੰ ਰੋਕਣ ਲਈ ਪੋਟਾਸ਼ੀਅਮ ਨਾਈਟ੍ਰੇਟ 2 ਕਿਲੋਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ 'ਚ ਪਾ ਕੇ 10 ਦਿਨਾਂ ਦੇ ਫਰਕ ਨਾਲ 3 ਛਿੜਕਾਅ ਲਾਜ਼ਮੀ ਕੀਤੇ ਜਾਣ, ਤਾਂ ਕਿ ਕਿਰਕੇ ਜਾਂ ਪੀਲੀ ਹੋ ਕੇ ਕਮਜ਼ੋਰ ਹੋਈ ਫੁੱਲ ਡੋਡੀ ਨੂੰ ਡਿੱਗਣ ਤੋਂ ਰੋਕਣ ਦੇ ਉਪਾਅ ਕੀਤੇ ਜਾ ਸਕਣ।
ਮੌਸਮ ਹੀ ਨਹੀਂ, ਸਗੋਂ ਸਰਕਾਰ ਦੇ ਫੈਸਲੇ ਵੀ ਕਪਾਹ ਉਤਪਾਦਕਾਂ ਲਈ ਮਾੜੇ ਸਾਬਿਤ ਹੋ ਰਹੇ ਨੇ। ਵਿਦੇਸ਼ੀ ਕਪਾਹ ਸਸਤੀ ਹੋਣ ਕਾਰਨ ਮੋਦੀ ਸਰਕਾਰ ਨੇ ਆਪਣੇ 100 ਦਿਨਾਂ ਦੇ ਕਾਰਜਕਾਲ ਦੌਰਾਨ ਵਿਦੇਸ਼ਾਂ ਤੋਂ 15 ਲੱਖ ਕਪਾਹ ਦੀਆਂ ਗੱਠਾਂ ਦਰਾਮਦ ਕੀਤੀਆਂ ਨੇ, ਜਿਸ ਨਾਲ ਭਾਰਤੀ ਕਪਾਹ ਮਾਰਕੀਟ ਨੂੰ ਜ਼ਬਰਦਸਤ ਮੰਦੇ ਦੀ ਲਹਿਰ ਨੇ ਆ ਘੇਰਿਆ। ਦੇਸ਼ ਵਿੱਚ ਇਸ ਵਾਰ ਕਪਾਹ ਹੇਠਲਾ ਰਕਬਾ ਵਧਿਆ ਜ਼ਰੂਰ ਹੈ, ਪਰ ਸੂਤਰਾਂ ਮੁਤਾਬਕ ਜੇਕਰ ਮੋਦੀ ਸਰਕਾਰ ਨੇ ਵਿਦੇਸ਼ ਤੋਂ ਕਪਾਹ ਦੀ ਦਰਾਮਦ ਤੇ ਰੋਕ ਨਾ ਲਾਈ ਤਾਂ ਆਉਂਦੇ ਦਿਨਾਂ 'ਚ ਕਪਾਹ ਉਤਪਾਦਕਾਂ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ।
ਪੰਜਾਬ ਦੀ ਕਿਸਾਨੀ ਨੂੰ ਕਦੀ ਸੋਕਾ ਮਾਰਦਾ ਹੈ ਤੇ ਕਦੇ ਡੋਬਾ, ਪਰ ਇਸ ਵਾਰ ਪੰਜਾਬ ਦੇ ਕਿਸਾਨਾਂ ਨੂੰ ਸੋਕੇ ਨੇ ਵੀ ਮਾਰਿਆ ਤੇ ਡੋਬੇ ਨੇ ਵੀ। ਪਹਿਲਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸੋਕੇ ਵਰਗੇ ਹਾਲਾਤ ਪੈਦਾ ਹੋਏ, ਉਸ ਨਾਲ ਵੀ ਪੰਜਾਬ ਦੇ ਕਿਸਾਨਾਂ ਦੀ ਫਸਲ ਕਾਫੀ ਬਰਬਾਦ ਹੋਈ। ਉਸ ਤੋਂ ਬਾਅਦ ਲਗਾਤਾਰ ਬਾਰਿਸ਼ ਪੈਂਦੀ ਰਹੀ, ਜਿਸ ਦੇ ਕਾਰਨ ਕਿਸਾਨਾਂ ਦੀ ਫਸਲ ਹੋਰ ਵੀ ਨੁਕਸਾਨੀ ਗਈ। ਅਗਰ ਨਰਮੇ ਦੀ ਗੱਲ ਕੀਤੀ ਜਾਵੇ ਤਾਂ ਨਰਮੇ ਦੀ ਤਕਰੀਬਨ 1.25 ਲੱਖ ਏਕੜ ਫਸਲ ਬਰਬਾਦ ਹੋਈ ਹੈ। ਕਿਸਾਨਾਂ ਦੀ ਸਮੱਸਿਆਵਾਂ ਬਾਰੇ ਚਰਚਾ ਕਰਾਂਗੇ ਕਿ ਹੁਣ ਪੰਜਾਬ ਦਾ ਕਿਸਾਨ ਕੀ ਕਰੇ, ਕਿਸ ਦੇ ਅੱਗੇ ਗੁਹਾਰ ਲਗਾਵੇ। ਸਾਡੇ ਨਾਲ ਖੇਤੀਬਾੜੀ ਪੱਤਰਕਾਰ ਸੁਖਵਿੰਦਰ ਸਿੰਘ ਮੌਜੂਦ ਨੇ। ਸੁਖਵਿੰਦਰ ਨਾਲ ਗੱਲਬਾਤ ਕਰਦੇ ਹਾਂ। ਸੁਖਵਿੰਦਰ, ਤੁਸੀਂ ਕਿਸਾਨਾਂ ਵਿੱਚ ਵਿਚਰਦੇ ਹੋ, ਜੋ ਮੌਸਮ ਦੀ ਮਾਰ ਪਈ ਹੈ ਕਿਸਾਨਾਂ ਦੀ ਫਸਲ ਤੇ, ਕੀ ਕਹਿ ਰਹੇ ਨੇ ਕਿਸਾਨ?
ਬਿਲਕੁਲ ਅਰਸ਼ਦੀਪ, ਜਿਹੜੀ ਇਸ ਵਾਰ ਕਿਸਾਨਾਂ ਦੇ ਉੱਤੇ ਮੌਸਮ ਦੀ ਮਾਰ ਪਈ ਹੈ, ਕਾਫੀ ਵੱਡੇ ਪੱਧਰ ਤੇ ਪਈ ਹੈ ਔਰ ਇਹ ਸਿਰਫ ਇੱਕ ਰੂਪ ਦੇ ਵਿੱਚ ਨਹੀਂ ਬਲਕਿ ਦੋਹਰੇ ਰੂਪ ਦੇ ਵਿੱਚ ਪਈ ਹੈ। ਪਹਿਲਾਂ ਸੋਕੇ ਦੇ ਰੂਪ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਨੂੰ ਜਿਹੜਾ ਹੈ ਕਿੰਨਾ ਨੁਕਸਾਨ ਹੋਇਆ ਜਾਂ ਝੋਨੇ ਦੀ ਫਸਲ ਲਈ ਕਿਸਾਨਾਂ ਦੇ ਕਿੰਨੇ ਖਰਚੇ ਵਧੇ ਨੇ।
ਜੀ
ਤਾਂ ਉਸ ਝੋਨੇ ਦੇ ਨਹੀਂ ਬਲਕਿ ਤਮਾਮ ਜਿਹੜੀਆਂ ਫਸਲਾਂ ਨੇ ਉਹਦੇ ਉੱਤੇ ਜਿਹੜਾ ਕਾਫੀ ਪ੍ਰਭਾਵ ਅਸਰ ਦੇਖਣ ਨੂੰ ਮਿਲਿਆ ਹੈ। ਤੇ ਨਰਮੇ ਦੀ ਜਦੋਂ ਬਿਜਾਈ ਦਾ ਸਮੇਂ ਸੀ ਤਾਂ ਉਸ ਸਮੇਂ ਲੋਕਾਂ ਨੂੰ ਪਾਣੀ ਨਹੀਂ ਮਿਲਦਾ ਸੀ, ਪਾਣੀ ਦੀ ਕਾਫੀ ਦਿੱਕਤ ਸੀ, ਨਹਿਰੀ ਪਾਣੀ ਦੀ ਦਿੱਕਤ ਸੀ, ਤਾਂ ਨਰਮੇ ਦੀ ਬਿਜਾਈ ਵੀ ਲੇਟ ਹੋਈ ਹੈ। ਤਾਂ ਇਹ ਸਾਰੇ ਤਮਾਮ ਸਮੱਸਿਆਵਾਂ ਨਾਲ ਪਹਿਲਾਂ ਹੀ ਕਿਸਾਨ ਜੂਝ ਰਿਹਾ ਸੀ ਤੇ ਇਸ ਤੋਂ ਇਲਾਵਾ ਕਿਸਾਨ ਨੇ ਵੱਡੇ ਪੱਧਰ ਤੇ ਖਰਚਾ ਕਰਕੇ ਆਪਣੀਆਂ ਫਸਲਾਂ ਤਾਂ ਪਾਲ ਲਈਆਂ, ਪਰ ਹੁਣ ਜਦੋਂ ਫਲ ਦਾ ਸਮੇਂ ਸੀ, ਜਦੋਂ ਫਸਲਾਂ ਦੇ ਫਲ ਲੱਗ ਰਿਹਾ ਸੀ, ਖਾਸ ਕਰਕੇ ਨਰਮੇ ਕਪਾਹ ਦੀ ਗੱਲ ਕਰਦੇ ਆ, ਹੁਣ ਜਿਹੜਾ ਸਮਾਂ ਸੀ ਉਹ 'ਤੇ ਫਲ ਲੱਗਿਆ ਹੋਇਆ ਸੀ ਤੇ ਕੁਝ ਹੀ ਦਿਨਾਂ ਤੱਕ ਚੁਗਾਈ ਦਾ ਕੰਮ ਸ਼ੁਰੂ ਹੋ ਜਾਣਾ ਸੀ, ਪਰ ਕੁਦਰਤ ਨੇ ਇੱਕ ਵਾਰ ਫੇਰ ਕਿਸਾਨ ਦੇ ਉੱਤੇ ਭਾਰੀ ਮਾਰ ਪਾਈ ਹੈ। ਔਰ ਜਿਹੜਾ ਖਾਸ ਸਾਡਾ ਪੰਜਾਬ ਦਾ ਏਰੀਆ ਹੈ, ਖੇਤਰ, ਜਿੱਥੇ ਨਰਮਾ ਤੇ ਕਪਾਹ ਦੀ ਵੱਡੇ ਪੱਧਰ ਤੇ ਖੇਤੀ ਹੁੰਦੀ ਹੈ ਔਰ ਕਿਸਾਨਾਂ ਕੋਲ ਇੱਕੋ ਇੱਕ ਫਸਲ ਹੈ ਉਸ ਏਰੀਆ ਦੇ ਵਿੱਚ ਆਪਣੇ ਰੋਜੀ ਰੋਟੀ ਚਲਾਉਣ ਦੇ ਲਈ, ਤਾਂ ਉਹ ਫਸਲ ਦਾ ਵੀ ਕਾਫੀ ਨੁਕਸਾਨ ਹੋਇਆ।
ਜੀ
ਤਾਂ ਇਸ ਨਾਲ ਕਿਸਾਨ ਨੂੰ ਜਿਹੜਾ ਹੈ ਕਾਫੀ ਦਿੱਕਤਾਂ ਔਰ ਪਰੇਸ਼ਾਨੀਆਂ ਆ ਸਕਦੀਆਂ ਨੇ, ਜਿਸ ਦਾ ਜਿਹੜਾ ਖਮਿਆਜਾ ਉਹ ਪਹਿਲਾਂ ਹੀ ਭੁਗਤ ਰਿਹਾ ਹੈ ਤੇ ਔਰ ਸਰਕਾਰ ਨੂੰ ਇਸ ਵਾਰ ਖਾਸ ਧਿਆਨ ਦੇਣਾ ਚਾਹੀਦਾ ਹੈ।
ਸੁਖਵਿੰਦਰ, ਤਕਰੀਬਨ ਨਰਮੇ ਦੀ 1.25 ਲੱਖ ਏਕੜ ਫਸਲ ਬਰਬਾਦ ਹੋਈ ਹੈ। ਰਾਹਤ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਰਾਹਤ ਕਿਸ ਤੋਂ ਮੰਗੇ?
ਬਿਲਕੁਲ ਅਰਸ਼ਦੀਪ, ਜਿਹੜਾ ਇਹ ਅੰਦਾਜ਼ਾ ਦੱਸਿਆ ਜਾ ਰਿਹਾ ਹੈ 1.25 ਲੱਖ ਏਕੜ ਦੇ ਕਰੀਬ ਫਸਲ ਵੱਧ ਵੀ ਹੋ ਸਕਦਾ ਹੈ, ਕਿਉਂਕਿ ਹਲੇ ਗਿਰਦਾਵਰੀ ਵਾਲਾ ਹਲੇ ਐਲਾਨ ਨਹੀਂ ਕੀਤਾ, ਉਹ ਵੱਡੇ ਪੱਧਰ 'ਤੇ ਹੋਣੀ ਹੈ ਤਾਂ ਉਦੋਂ ਜਿਹੜੇ ਇਹ ਚੀਜ਼ ਸਾਹਮਣੇ ਆਉਣੀ ਹੈ।
ਜੀ, ਇਸ ਤੋਂ ਵੱਧ ਵੀ ਹੋ ਸਕਦਾ ਹੈ ਸੁਖਵਿੰਦਰ? ਜੀ
ਹਲੇ ਖੇਤੀਬਾੜੀ ਵਿਭਾਗ ਨੇ ਇੱਕ, ਕਿਉਂਕਿ ਉਹਨਾਂ ਕੋਲ ਡਾਟਾ ਮੌਜੂਦ ਹੁੰਦਾ ਸਾਰਾ, ਤੇ ਉਹਨਾਂ ਨੇ ਅੰਦਾਜ਼ਾ ਲਾਇਆ ਕਿ ਇੰਨੇ ਕੁ ਨੁਕਸਾਨ ਹੈ ਤੇ ਇਹ ਵੱਧ ਹੋ ਸਕਦਾ ਹੈ। ਕਹਿਣ ਦਾ ਮਤਲਬ ਜਦੋਂ ਇਹ ਨੁਕਸਾਨ ਹੋਵੇਗਾ ਤਾਂ ਕਿਸਾਨਾਂ ਦਾ ਪ੍ਰਤੀ ਏਕੜ ਦੇ ਹਿਸਾਬ ਨਾਲ ਨੁਕਸਾਨ ਹੋਣਾ ਹੈ ਤੇ ਪ੍ਰਤੀ ਏਕੜ ਦੇ ਹਿਸਾਬ ਨਾਲ ਹਜ਼ਾਰਾਂ ਨੁਕਸਾਨ ਬਣਨਾ ਹੈ। ਤਾਂ ਇਹਦੇ ਲਈ ਜਿਹੜਾ ਕਿਸਾਨਾਂ ਦੀ ਜਿਹੜੀ ਜੀਵਿਕਾ ਹੈ, ਕਿਸਾਨਾਂ ਦੇ ਜਿਹੜੇ ਖਰਚੇ ਨੇ, ਪਹਿਲਾਂ ਹੀ ਕਿਸਾਨ ਜਿਹੜਾ ਹੈ ਕਾਫੀ ਕਰਜ਼ਾਈ ਹੈ ਤੇ ਉੱਤੇ ਜਿਹੜਾ ਕਾਫੀ ਭਾਰੀ ਅਸਰ ਪੈਣਾ ਹੈ, ਤਾਂ ਇਹਦੇ 'ਤੇ ਮੁਆਵਜ਼ੇ ਤੋਂ ਇਲਾਵਾ ਕਿਸਾਨ ਦਾ ਜਿਹੜਾ ਕੋਈ ਹੱਲ ਨਹੀਂ ਹੋ ਸਕਦਾ।
ਜੀ ਸੁਖਵਿੰਦਰ, ਅਗਰ ਪ੍ਰਤੀ ਏਕੜ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਤੀ ਏਕੜ ਕਿੰਨਾ ਕੁ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਸਕਦਾ?
ਇਹ ਦੇਖੋ ਅਰਸ਼ਦੀਪ, ਪ੍ਰਤੀ ਏਕੜ ਜਿਹੜੇ ਕਿਸਾਨ ਦੱਸ ਰਹੇ ਨੇ, ਕਿਸਾਨਾਂ 'ਚ ਅਸੀਂ ਵਿਚਰਦੇ ਹਾਂ, ਉਹ ਕਹਿੰਦੇ ਨੇ ਕਿ ਪ੍ਰਤੀ ਏਕੜ ਉਹਨਾਂ ਦਾ ਘੱਟੋ ਘੱਟ, ਜੇਕਰ ਆਪਾਂ ਗੱਲ ਕਰੀਏ ਨਰਮੇ, ਇਹ ਪ੍ਰਤੀ ਏਕੜ ਨਰਮੇ ਤੋਂ ਮੁਨਾਫੇ ਦੀ ਗੱਲ ਕਰੀਏ ਜਾਂ ਨਰਮੇ ਤੋਂ ਜਿਹੜੇ ਨਰਮੇ ਦੀ ਫਸਲ ਕਿੰਨੇ ਦੀ ਹੁੰਦੀ ਹੈ, ਤਾਂ 60-70 ਹਜ਼ਾਰ ਦੇ ਕਰੀਬ ਦੀ ਫਸਲ ਜਿਹੜਾ ਪ੍ਰਤੀ ਏਕੜ ਦੀ ਹੋ ਜਾਂਦੀ ਹੈ।
ਜੀ
ਤਾਂ ਤੋਂ ਅੰਦਾਜ਼ਾ ਲਾ ਸਕਦੇ ਹਾਂ ਜੇਕਰ ਕਿਸੇ ਕਿਸਾਨ ਦੀ ਪੂਰੀ ਹੀ ਫਸਲ, ਪੂਰਾ ਖੇਤ ਹੀ ਖਰਾਬ ਹੋ ਗਿਆ, ਤਾਂ ਪ੍ਰਤੀ ਏਕੜ ਉਹਨੂੰ 60-70 ਹਜ਼ਾਰ ਦਾ ਨੁਕਸਾਨ ਤਾਂ ਹੈ। ਤਾਂ ਜੇਕਰ ਕਿਸੇ ਦੀ 50% ਹੋਈ ਹੈ ਤਾਂ ਉਹ ਮਤਲਬ 25-30 ਹਜ਼ਾਰ ਰੁਪਇਆ ਤਾਂ ਉਹਦਾ ਪ੍ਰਤੀ ਏਕੜ ਦੇ ਹਿਸਾਬ ਨਾਲ ਨੁਕਸਾਨ ਬਣਦਾ ਹੈ। ਤੇ ਇਸ ਪਰਸੈਂਟੇਜ ਦੇ ਹਿਸਾਬ ਦੇ ਨਾਲ ਜਿਹੜਾ ਨੁਕਸਾਨ ਬਣਦਾ, ਜਿਸ ਪੱਧਰ ਦੇ ਅੰਕੜੇ ਆਏ ਨੇ ਕਿ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਹੋਣ ਦੀ ਸੰਭਾਵਨਾ, ਇਸ ਹਿਸਾਬ ਨਾਲ ਜਿਹੜੇ ਮੁਆਵਜ਼ਾ ਆ ਉਹ ਕੋਈ 5-10 ਹਜ਼ਾਰ ਨਹੀਂ ਹੋ ਸਕਦਾ, ਉਹ ਹਜ਼ਾਰਾਂ ਦੇ ਵਿੱਚ ਹੋਊਗਾ ਤੇ ਉਹ ਇੱਕ ਢੁਕਵਾਂ ਕਿਸਾਨ ਦੇ ਲਈ ਹੱਲ ਹੋ ਸਕਦਾ ਹੈ।
ਜੀ ਸੁਖਵਿੰਦਰ, ਕਿੰਨੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਕਿਸਾਨ? ਤੁਸੀਂ ਕਿਸਾਨਾਂ ਦੇ ਵਿੱਚ ਵਿਚਰਦੇ ਹੋ, ਕੀ ਮੁਆਵਜ਼ਾ ਮੰਗ ਰਹੇ ਨੇ?
ਕਿਸਾਨਾਂ ਦਾ ਸਿਰਫ ਇਹ ਕਹਿਣਾ ਹੈ ਕਿ ਜਿੰਨਾ ਉਹਨਾਂ ਦਾ ਖਰਚਾ ਹੋਇਆ, ਜਿੰਨਾ ਉਹਨਾਂ ਨੇ ਪ੍ਰਤੀ ਖੇਤ ਤੋਂ ਮੁਆਵਜ਼ਾ, ਪ੍ਰਤੀ ਖੇਤ ਤੋਂ ਉਪਜ ਲੈਣੀ ਸੀ, ਜਿਵੇਂ ਉਹਨਾਂ ਨੇ ਕਿਹਾ ਹੈ ਕਿ 50-60 ਹਜ਼ਾਰ ਦੀ ਉਹਨਾਂ ਦੀ ਫਸਲ ਹੋ ਜਾਂਦੀ ਹੈ ਪ੍ਰਤੀ ਏਕੜ, ਇਸ ਸਾਲ ਉਹਨਾਂ ਨੂੰ ਰੇਟ ਵੀ ਅੱਛੇ ਮਿਲਣੇ ਸੀ, ਇਸ ਕਰਕੇ ਉਹਨਾਂ ਦਾ ਇੰਨਾ ਕੁ ਤਾਂ ਘੱਟੋ ਘੱਟ 50-60 ਹਜ਼ਾਰ ਪ੍ਰਤੀ ਏਕੜ ਦਾ ਜ਼ਰੂਰ ਮਿਲਣਾ ਚਾਹੀਦਾ ਹੈ।
ਜੀ
ਤੇ ਉਹ ਉਹਨਾਂ ਦਾ ਹੈ ਕਿ ਜਨਰਲ ਜਿਹੜੀ ਗੱਲ ਕੀਤੀ ਜਾ ਰਹੀ ਹੈ ਉਹ 15-20 ਹਜ਼ਾਰ ਤੱਕ ਜਿਹੜੀ ਡਿਮਾਂਡ ਹੈ, ਕਿਉਂਕਿ ਇਹ ਜ਼ਰੂਰ ਫਰਕ ਦੇਖਣਾ ਹੋਊਗਾ ਕਿ ਝੋਨੇ ਤੇ ਜਿਹੜਾ ਨਰਮੇ ਕਪਾਹ ਦੇ ਦੋਨਾਂ ਵਿੱਚ ਅੰਤਰ ਜ਼ਰੂਰ ਹੈ। ਨਰਮੇ ਦੀ ਫਸਲ ਜਿਹੜਾ ਹੈ ਕਿਉਂਕਿ ਰੇਟ ਵੱਧ ਹੁੰਦਾ ਇਹਦਾ, ਬੇਸ਼ੱਕ ਥੋੜ੍ਹਾ ਝਾੜ ਘੱਟ ਹੁੰਦਾ, ਰੇਟ ਜ਼ਿਆਦਾ ਹੁੰਦਾ ਹੈ ਤੇ ਕਿਸਾਨ ਨੂੰ ਜ਼ਿਆਦਾ ਉਮੀਦਾਂ ਹੁੰਦੀਆਂ ਨਰਮੇ ਕਪਾਹ ਦੀ ਫਸਲ ਦੇ ਉੱਤੋਂ, ਤੇ ਖਰਚੇ ਵੀ ਜ਼ਿਆਦਾ ਹੁੰਦੇ ਨੇ ਕੰਪੈਰੀਜ਼ਨ, ਕਿਉਂਕਿ ਬਹੁਤ ਥੋੜ੍ਹਾ ਟਾਈਮਿੰਗ ਵੀ ਲੰਬੀ ਹੈ ਤੇ ਦਵਾਈਆਂ ਦੇ ਛਿੜਕਾਅ ਤੇ ਲੇਬਰ ਦਾ ਖਰਚਾ ਵੀ ਕਾਫੀ ਜ਼ਿਆਦਾ ਹੁੰਦਾ ਹੈ।
ਜੀ
ਤੇ ਇਸ ਹਿਸਾਬ ਨਾਲ ਜਿਹੜਾ ਹੈ ਜੇਕਰ ਅਸੀਂ ਘੱਟੋ ਘੱਟ ਖਰਚੇ ਦੀ ਗੱਲ ਕਰੀਏ ਤਾਂ 15-20 ਹਜ਼ਾਰ ਰੁਪਏ ਦਾ ਕਿਸਾਨ ਦਾ ਪ੍ਰਤੀ ਏਕੜ ਦਾ ਖਰਚਾ ਆਉਂਦਾ ਹੀ ਆਉਂਦਾ ਹੈ ਤੇ ਇੰਨਾ ਕੁ ਖਰਚਾ ਤਾਂ ਕਿਸਾਨ ਦਾ ਬਣਦਾ ਹੀ ਹੈ।
ਸੋ ਹੁਣ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਸਰਕਾਰ ਅੱਗੇ ਵੀ ਗੁਹਾਰ ਲਗਾਈ ਜਾ ਰਹੀ ਹੈ ਕਿ ਸਰਕਾਰ ਦਾ ਕਿਸ ਤਰ੍ਹਾਂ ਦਾ ਰੁਖ ਵੇਖਣ ਨੂੰ ਮਿਲ ਰਿਹਾ ਹੈ?
ਦੇਖੋ, ਅਰਸ਼ਦੀਪ, ਸਰਕਾਰ ਦਾ ਜਿਹੜਾ ਰੁੱਖ ਹੈ ਉਹ ਕੋਈ ਬਾਹਲਾ ਹਾਂ ਪੱਖੀ ਨਜ਼ਰ ਨਹੀਂ ਆ ਰਿਹਾ, ਖਾਸ ਕਰਕੇ ਜੇ ਪੰਜਾਬ ਦੀ ਗੱਲ ਕਰਨੀ ਹੋਵੇ।
ਪਰ ਸੁਖਵਿੰਦਰ, ਕਿਸਾਨ ਜੋ ਸਰਕਾਰ ਹੈ ਉਹ ਤਾਂ ਕਿਸਾਨ ਪੱਖੀ ਹੈ, ਦਾਅਵਾ ਕੀਤਾ ਜਾਂਦਾ ਹੈ ਨਾ ਸਰਕਾਰ ਵੱਲੋਂ।
ਹਾਂ ਬਿਲਕੁਲ, ਬਿਲਕੁਲ ਇਹ ਦਾਅਵਾ ਬਿਲਕੁਲ ਸਰਕਾਰ ਵੱਲੋਂ ਕੀਤਾ ਜਾਂਦਾ ਹੈ, ਖਾਸ ਕਰਕੇ ਜਦੋਂ ਆਪਾਂ ਸੂਬਾ ਸਰਕਾਰ ਦੀ ਗੱਲ ਕਰਦੇ ਹਾਂ, ਉਹਨਾਂ ਦਾ ਕਹਿਣਾ ਉਹ ਮਤਲਬ ਇਹ ਅਕਸਰ ਸੁਣਿਆ ਜਾਂਦਾ ਜਾਂ ਉਹ ਕਹਿੰਦੇ ਵੀ ਨੇ ਕਿ ਕਿਸਾਨ ਹਿਤੈਸ਼ੀ ਸਰਕਾਰ। ਤਾਂ ਪਰ ਜਿਹੜਾ ਸਰਕਾਰ, ਜਦੋਂ ਅਸੀਂ ਦੂਜੇ ਪਾਸੇ ਦੂਜੀ ਤਸਵੀਰ ਦੇਖਦੇ ਹਾਂ, ਕਿਸਾਨ ਸੜਕਾਂ 'ਤੇ ਨਿੱਤਰਿਆ ਹੋਇਆ, ਰੌਲਾ ਪਾ ਰਿਹਾ, ਸੰਘਰਸ਼ ਕਰ ਰਿਹਾ ਮੁਆਵਜ਼ੇ ਦੇ ਲਈ, ਤਾਂ ਇਹ ਉਹੀ ਕਿਸਾਨ ਹੈ ਜਿਸ ਕਿਸਾਨ ਦੇ ਹਿਤੈਸ਼ੀ ਹੋਣ ਦਾ ਸੂਬਾ ਸਰਕਾਰ ਦਾਅਵਾ ਕਰਦੀ ਹੈ। ਤਾਂ ਜਿਹੜਾ ਮੁਆਵਜ਼ੇ ਦੀ ਗੱਲ ਹੈ, ਸਿਰਫ ਕਿਸਾਨ ਲੰਬੇ ਸਮੇਂ ਤੋਂ ਮੰਗ ਕਰ ਰਿਹਾ ਹੈ ਮੁਆਵਜ਼ੇ ਦੀ, ਕੋਈ ਹਾਲੇ ਸੂਬਾ ਸਰਕਾਰ ਨੇ ਆਪਣੇ ਪੱਧਰ 'ਤੇ ਕੋਈ ਪਹਿਲ ਨਹੀਂ ਕੀਤੀ। ਬੇਸ਼ੱਕ ਸਰਕਾਰ ਨੇ ਸੈਂਟਰ ਸਰਕਾਰ ਨੂੰ ਜਿਹੜਾ ਇੱਕ ਪੈਕੇਜ ਦੀ ਜ਼ਰੂਰ ਡਿਮਾਂਡ ਕੀਤੀ ਹੈ, ਪਰ ਪੈਕੇਜ ਦੇ ਉੱਤੇ ਸੈਂਟਰ ਦਾ ਕੋਈ ਹਲੇ ਹਾਂ ਪੱਖੀ ਪ੍ਰਤੀਕਿਰਿਆ ਨਹੀਂ ਹੈ, ਕੋਈ ਹਾਂ ਪੱਖੀ ਹੁੰਗਾਰਾ ਨਹੀਂ ਹੈ। ਤੇ ਜਿਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਬੇਸ਼ੱਕ ਸਰਕਾਰ ਟਾਈਮ ਟੂ ਟਾਈਮ ਗੱਲ ਕਰਦੀ ਹੈ, ਆਪਣੇ ਤੇ ਨਹੀਂ ਲੈ ਰਹੀ, ਸੈਂਟਰ ਤੇ ਸਿੱਟ ਰਹੀ ਹੈ ਜ਼ਿਆਦਾ, ਤਾਂ ਕਿਸਾਨ ਨੂੰ ਮੁਆਵਜ਼ੇ ਦਾ ਕੋਈ ਹਾਲੇ ਤੱਕ ਕੋਈ ਹੱਲ ਲੱਭਦਾ ਨਹੀਂ ਨਜ਼ਰ ਆ ਰਿਹਾ।
ਜੀ ਸੁਖਵਿੰਦਰ, ਜੋ ਸਰਕਾਰ ਹੈ ਕਿਸਾਨ ਦੀਆਂ ਸਮੱਸਿਆਵਾਂ ਪ੍ਰਤੀ ਕਿਤੇ ਨਾ ਕਿਤੇ ਗੰਭੀਰ ਨਜ਼ਰ ਆਈ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕੇਂਦਰ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਗਈ, ਕਿਸਾਨਾਂ ਲਈ ਮੁਆਵਜ਼ਾ ਦਿੱਤਾ ਜਾਣਾ ਹੈ, 2300 ਕਰੋੜ ਰੁਪਏ ਦੇ ਪੈਕੇਜ ਦੀ ਗੱਲ ਕੀਤੀ ਗਈ। ਹੁਣ ਜੇ ਕੇਂਦਰ ਕਿਸਾਨਾਂ ਦੀ ਬਾਂਹ ਨਹੀਂ ਫੜਦੀ ਤੇ ਸਰਕਾਰ ਫੜੇਗੀ, ਸੂਬਾ ਸਰਕਾਰ?
ਦੇਖੋ ਅਰਸ਼ਦੀਪ, ਮੁਆਵਜ਼ਾ ਮੰਗਣਾ ਕੋਈ ਬਹੁਤ ਔਖੀ ਗੱਲ ਨਹੀਂ ਹੈ, ਮੁਆਵਜ਼ਾ ਹਰੇਕ ਸਰਕਾਰ ਮੰਗ ਲੈਂਦੀ ਹੈ। ਤੇ ਜਦੋਂ ਪੰਜਾਬ ਦੇ ਵਿੱਚ
ਨਹੀਂ, ਪਹਿਲਾਂ ਤਾਂ ਇਲਜ਼ਾਮ ਲਗਾਏ ਜਾਂਦੇ ਸੀ ਕਿ ਕੇਂਦਰ ਵਿੱਚ ਯੂਪੀਏ ਦੀ ਸਰਕਾਰ ਹੈ, ਹੁਣ ਤਾਂ ਐਨਡੀਏ ਦੀ ਸਰਕਾਰ ਹੈ।
ਬਿਲਕੁਲ ਐਨਡੀਏ ਦੀ ਸਰਕਾਰ ਹੈ, ਸਰਕਾਰ ਹਲੇ ਵੀ ਸਰਕਾਰ ਸੂਬਾ ਸਰਕਾਰ ਨੇ ਆਪਦੇ ਜਿਹੜਾ ਆਪਦੇ ਪੱਲਾ ਝਾੜਿਆ ਹੈ ਸੈਂਟਰ ਸਰਕਾਰ ਦੇ ਉੱਤੇ, ਜਿਵੇਂ ਪਹਿਲਾਂ ਝਾੜਦੀ ਰਹੀ ਹੈ। ਜਿਹੜੀ ਖੁਦ ਦੇਣ ਦੀ ਥਾਂ ਤੇ, ਖੁਦ ਮੁਆਵਜ਼ਾ ਦੇਣ ਦੀ ਥਾਂ ਤੇ ਜਾਂ ਖੁਦ ਕੁਛ ਨਾ ਕੁਝ ਰਾਹਤ ਦੇਣ ਦੀ ਥਾਂ ਤੇ ਕਿਸਾਨ ਨੂੰ ਸੈਂਟਰ ਸਰਕਾਰ ਤੇ ਤੁਸੀਂ ਸਿੱਟਿਆ ਹੈ ਕਿ ਉਹ ਮੁਆਵਜ਼ਾ ਦੇਊਗੀ ਤਾਂ ਉਦੋਂ ਬਾਅਦ ਸਰਕਾਰ ਕੁਛ ਕਰ ਸਕਦੀ ਹੈ। ਹਾਲਾਂਕਿ ਸੂਬਾ ਸਰਕਾਰ ਕੁਝ ਹੱਦ ਤੱਕ ਕਿਸਾਨਾਂ ਲਈ ਕਾਫੀ ਕੁਛ ਕਰ ਸਕਦੀ ਹੈ, ਪਰ ਸਰਕਾਰ ਵੱਲੋਂ ਹਾਲੇ ਤੱਕ ਕੋਈ ਪਹਿਲ ਨਹੀਂ ਕੀਤੀ ਗਈ। ਕਈ ਤਰ੍ਹਾਂ ਦੀਆਂ ਅਜਿਹੀਆਂ ਸਕੀਮਾਂ ਨੇ, ਅਜਿਹੀਆਂ ਪਲੈਨਿੰਗ ਨੇ ਜਿਸ ਨੂੰ ਬੇਸ ਬਣਾ ਕੇ ਕਿਸਾਨਾਂ ਦਾ ਫਾਇਦਾ ਹੋ ਸਕਦਾ ਹੈ, ਕਿਸਾਨਾਂ ਭਲਾ ਕਰਦਾ।
ਯਾਨੀ ਕਿ ਸੂਬਾ ਸਰਕਾਰ ਨੇ ਕੇਂਦਰ ਕੋਲੋਂ ਸਹਾਇਤਾ ਮੰਗ ਕੇ ਆਪਣੇ ਹੱਥ ਖੜੇ ਕਰ ਦਿੱਤੇ।
ਹਾਂ ਬਿਲਕੁਲ, ਇਹਦਾ ਅੰਦਾਜ਼ਾ ਹੀ ਲਾਇਆ ਜਾ ਸਕਦਾ, ਕਿਉਂਕਿ ਜਦੋਂ ਅਸੀਂ ਗੱਲ ਚੱਲਦੀ ਹੈ ਮੁਆਵਜ਼ੇ ਦੀ ਤਾਂ ਉਹ ਸੈਂਟਰ ਦੇ ਉੱਤੇ ਸਿੱਟ ਦਿੰਦੇ ਨੇ ਜਾਂ ਕਹਿੰਦੇ ਨੇ ਕਿ ਸੈਂਟਰ ਕੋਲ ਡਿਮਾਂਡ ਕੀਤੀ ਹੋਈ ਹੈ ਇਸ ਮਸਲੇ ਤੋਂ ਜਾਂ ਸਾਡੇ ਮੰਤਰੀ ਉਹਨਾਂ ਨੂੰ ਮਿਲ ਰਹੇ ਨੇ। ਤਾਂ ਇਹ ਇੱਕ ਦੇਖਣ ਵਾਲੀ ਚੀਜ਼ ਜ਼ਰੂਰ ਹੈ, ਡਿਮਾਂਡ ਕਰਨੀ ਚਾਹੀਦੀ ਹੈ। ਪਰ ਇੱਕ ਪੋਜ਼ੀਟਿਵ, ਜਿਵੇਂ ਤੁਸੀਂ ਕਿਹਾ, ਇੱਕ ਪੋਜ਼ੀਟਿਵ ਗੱਲ ਇਹ ਵੀ ਹੈ ਸੂਬਾ ਸਰਕਾਰ ਦੇ ਲਈ ਕਿ ਹੁਣ ਤਾਂ ਉਹਨਾਂ ਦੇ ਹਿਤੈਸ਼ੀ ਸਰਕਾਰ ਸੈਂਟਰ ਦੇ ਵਿੱਚ।
ਜੀ
ਪਹਿਲਾਂ ਅਕਸਰ ਕਿਹਾ ਜਾਂਦਾ ਸੀ ਕਿ ਸੈਂਟਰ ਦੇ ਵਿੱਚ ਵਿਰੋਧੀਆਂ ਦੀ ਸਰਕਾਰ ਹੈ, ਇਸ ਕਰਕੇ ਬੜਾ ਮੁਸ਼ਕਿਲ ਹੋ ਰਹੀ ਹੈ। ਪਰ ਹੁਣ ਤਾਂ ਇਹਨਾਂ ਨੂੰ ਕੋਈ ਪ੍ਰੈਸ਼ਰ ਪਾ ਕੇ ਜਾਂ ਵੱਡੇ ਪੱਧਰ 'ਤੇ ਉਹ ਕਰਕੇ ਕਿਸਾਨ ਦੇ ਲਈ ਜ਼ਰੂਰ ਕੋਈ ਨਾ ਕੋਈ ਠੋਸ ਪਲੈਨਿੰਗ ਲੈ ਕੇ ਆਉਣੀ ਚਾਹੀਦੀ ਹੈ।
ਜੀ ਸੁਖਵਿੰਦਰ, ਸੂਬਾ ਸਰਕਾਰ ਤਾਂ ਗੰਭੀਰ ਨਜ਼ਰ ਆਈ। ਇਸ ਦੇ ਨਾਲ ਪੰਜਾਬ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਸੂਬਾ ਸਰਕਾਰ ਕਿਸਾਨਾਂ ਦੀ ਸਹਾਇਤਾ ਕਰੇ, ਨਹੀਂ ਤਾਂ ਉਹ ਵਿਰੋਧ ਪ੍ਰਦਰਸ਼ਨ ਕਰਨਗੇ, ਧਰਨਾ ਦਿੱਤਾ ਜਾਵੇਗਾ। ਕੀ ਲੱਗਦਾ ਹੈ ਕਿਤੇ ਨਾ ਕਿਤੇ ਸਿਆਸਤ ਹੋ ਰਹੀ ਹੈ ਜਾਂ ਫਿਰ ਵਿਰੋਧੀ ਧਿਰ ਸੱਚਮੁੱਚ ਗੰਭੀਰ ਹੈ ਕਿਸਾਨਾਂ ਦੀ ਸਮੱਸਿਆਵਾਂ ਪ੍ਰਤੀ?
ਦੇਖੋ ਨਵਦੀਪ, ਆਪਣੇ ਅਰਸ਼, ਇਹ ਜਿਹੜਾ ਸਿਆਸਤ ਦੀ ਆਪਾਂ ਗੱਲ ਕਰਦੇ ਹਾਂ, ਸ਼ੁਰੂ ਤੋਂ ਹੀ ਹੁੰਦੀ ਆ ਰਹੀ ਹੈ ਤੇ ਹੁਣ ਵੀ ਹੋ ਰਹੀ ਹੈ।
ਜੀ
ਜਦੋਂ ਕਾਂਗਰਸ ਦਾ ਟਾਈਮ ਸੀ ਪੰਜਾਬ ਦੇ ਵਿੱਚ, ਉਦੋਂ ਕਿਹੜਾ ਕਿਸਾਨ ਜਿਹੜਾ ਖੁਸ਼ਹਾਲ ਸੀ ਜਾਂ ਉਹ ਖੁਸ਼ੀ ਸੀ, ਉਦੋਂ ਵੀ ਸੜਕਾਂ ਤੇ ਜਿਹੜੇ ਕਿਸਾਨ ਨਿਕਲ ਰਹੇ ਸੀ ਤੇ ਵੱਡੇ ਪੱਧਰ ਤੇ ਉਦੋਂ ਵੀ ਮੁਆਵਜ਼ੇ ਦੀ ਮੰਗ ਤੁਸੀਂ ਚੱਲ ਰਹੀ ਸੀ ਵੱਡੇ ਪੱਧਰ ਤੇ। ਜਿਵੇਂ ਆਪਾਂ ਪਹਿਲਾਂ ਦੇਖਦੇ ਹਾਂ ਪਿਛਲੇ ਸਾਲ ਝੋਨੇ ਦਾ ਕਿੰਨਾ ਮਾੜਾ ਹਾਲ ਹੋਇਆ, ਜਦੋਂ ਝੋਨੇ ਦੀ ਫਸਲ ਪੱਕੀ ਹੋਈ ਸੀ ਬਿਲਕੁਲ, ਜਦੋਂ ਜਿਹੜਾ ਝੋਨੇ ਦੀ ਫਸਲ ਨੇ ਮੰਡੀਆਂ ਜਾਣਾ ਸੀ, ਉਦੋਂ ਝੱਖੜ ਤੇ ਬਾਰਿਸ਼ ਨੇ ਇੱਕਦਮ ਜਿਹੜਾ ਦਾਣਾ ਕਾਲਾ ਕਰ ਦਿੱਤਾ। ਤਾਂ ਉਦੋਂ ਇਹ ਸੈਂਟਰ ਕੋਲੋਂ ਕਿਸਾਨ ਨੇ ਗੁਹਾਰ ਲਾਈ ਸੀ ਵੱਡੇ ਪੱਧਰ ਤੇ, ਪਰ ਸੈਂਟਰ ਨੇ ਕੁਝ ਨਹੀਂ ਸੁਣਿਆ ਤੇ ਕਿਸਾਨ ਨੂੰ ਕੋਈ ਫਾਇਦਾ ਨਹੀਂ। ਉਦੋਂ ਤਾਂ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਤਾਂ ਉਦੋਂ ਕੁਝ ਹੋ ਸਕਦਾ ਸੀ, ਪਰ ਉਦੋਂ ਕੁਝ ਨਹੀਂ ਹੋਇਆ। ਤੇ ਹੁਣ ਜਿਹੜਾ ਹੈ ਇਹ ਮਤਲਬ ਇੱਕ ਤਰ੍ਹਾਂ ਦਾ ਵੀ ਸਿਆਸਤ ਹੀ ਕਵਾਂਗੇ। ਠੀਕ ਹੈ, ਆਵਾਜ਼ ਉਠਾਈ ਹੈ ਉਹਨਾਂ ਨੇ, ਪਰ ਇਸ ਆਵਾਜ਼ ਨੂੰ ਪੂਰਾ ਬੁਲੰਦ ਕਰਨਾ ਚਾਹੀਦਾ। ਜਦੋਂ ਤੱਕ ਕਿਸਾਨਾਂ ਦੇ ਪੱਖ ਦੀ ਗੱਲ ਨਹੀਂ ਹੁੰਦੀ, ਉਹਦੇ ਲਈ ਕੋਈ ਸੰਘਰਸ਼ ਵਿੱਢਿਆ ਜਾ ਸਕਦਾ ਹੈ ਵੱਡੇ ਪੱਧਰ ਤੇ, ਕਿ ਕਿਸਾਨ ਲਈ ਸਿਰਫ ਗੱਲ ਕਹਿਣੀ ਸੌਖੀ ਹੈ ਜਾਂ ਗੱਲ ਰੱਖਣੀ ਸੌਖੀ ਹੈ, ਜਦੋਂ ਤੱਕ ਕਿਸਾਨ ਦੇ ਮਸਲੇ ਹੱਲ ਨਹੀਂ ਹੁੰਦੇ ਉਦੋਂ ਤੱਕ ਜਿਹੜਾ ਇਹ ਮਸਲੇ ਚੱਕਣੇ ਚਾਹੀਦੇ ਨੇ।
ਯਾਨੀ ਕਿ ਕਿਤੇ ਨਾ ਕਿਤੇ ਕਿਸਾਨ ਦੇ ਮਸਲਿਆਂ ਤੇ ਹਮੇਸ਼ਾ ਹੀ ਸਿਆਸਤ ਕੀਤੀ ਜਾਂਦੀ ਹੈ, ਹਰ ਕੋਈ ਸਰਕਾਰ ਆਪਣਾ ਪੱਲਾ ਛੁਡਾਉਣ ਦੀ ਕੋਸ਼ਿਸ਼ ਕਰਦੀ ਹੈ, ਦੂਜੀ ਸਰਕਾਰ ਤੇ ਜ਼ਿੰਮੇਵਾਰੀ ਸੁੱਟੀ ਜਾਂਦੀ ਹੈ ਅਤੇ ਕਿਸਾਨਾਂ ਦੀ ਜੋ ਸਮੱਸਿਆਵਾਂ ਕਿਤੇ ਵੀ ਹੱਲ ਹੁੰਦੀਆਂ ਨਜ਼ਰ ਨਹੀਂ ਆਉਂਦੀਆਂ। ਕਿਤੇ ਨਾ ਕਿਤੇ ਸੂਬਾ ਸਰਕਾਰ ਵੀ ਗੰਭੀਰ ਨਜ਼ਰ ਆ ਰਹੀ ਹੈ, ਕੇਂਦਰ ਸਰਕਾਰ ਵੀ ਗੰਭੀਰ ਨਜ਼ਰ ਆ ਰਹੀ ਹੈ, ਪਰ ਕਿਤੇ ਨਾ ਕਿਤੇ ਦਾਅਵਿਆਂ ਤੇ ਵਾਅਦਿਆਂ ਦੇ ਵਿੱਚ ਜੋ ਕਿਸਾਨ ਦੀਆਂ ਸਮੱਸਿਆ ਉਹ ਰੁਲਦੀਆਂ ਨਜ਼ਰ ਆਉਂਦੀਆਂ ਨੇ। ਜੀ ਰਾਜੇਵਾਲ ਜੀ, ਪੰਜਾਬ ਦੇ ਕਿਸਾਨ ਤੇ ਇਸ ਵਾਰ ਦੋਹਰੀ ਮਾਰ ਪਈ ਹੈ, ਸੋਕੇ ਨੇ ਵੀ ਮਾਰਿਆ, ਡੋਬੇ ਨੇ ਵੀ। ਨਰਮੇ ਦੀ ਤਕਰੀਬਨ 1.25 ਲੱਖ ਏਕੜ ਜੋ ਫਸਲ ਹੈ ਬਰਬਾਦ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਖੇਤੀਬਾੜੀ ਵਿਭਾਗ ਵੱਲੋਂ। ਕੀ ਅੰਕੜੇ ਇੰਨੇ ਹੀ ਨਹੀਂ ਜਾਂ ਹੋਰ ਵੀ ਵੱਧ ਹੋ ਸਕਦੇ ਨੇ?
ਨਹੀਂ, ਨੁਕਸਾਨ ਬਹੁਤ ਵੱਡਾ ਹੋਇਆ ਹੈ। ਮੁਕਤਸਰ, ਫਾਜ਼ਿਲਕਾ, ਅਬੋਹਰ, ਮਾਨਸਾ, ਇਹਨਾਂ ਸਾਰੇ ਜ਼ਿਲ੍ਹਿਆਂ 'ਚ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਅੰਕੜੇ ਥੋੜੇ ਬਹੁਤੇ ਵੱਧ ਘੱਟ ਹੋ ਸਕਦੇ ਨੇ, ਪਰ ਇਸ ਵਾਰੀ ਪਹਿਲਾਂ ਸੋਕੇ ਨੇ ਨੁਕਸਾਨ ਕੀਤਾ ਤੇ ਹੁਣ ਜਿਹੜਾ ਬਰਸਾਤ ਹੋਈ ਇਹਨੇ ਡੋਬੇ ਨੇ ਨੁਕਸਾਨ ਕੀਤਾ ਕਿਸਾਨਾਂ ਦਾ। ਇਹ ਸਾਰਾ ਨਜ਼ਲਾ ਕਿਸਾਨ ਨੂੰ ਝੱਲਣਾ ਪੈ ਰਿਹਾ। ਸਰਕਾਰ ਅਵੇਸਲੀ ਬੈਠੀ ਹੈ, ਜਿਵੇਂ ਭਾਰਤ ਸਰਕਾਰ ਨੂੰ ਤਾਂ ਜਿਵੇਂ ਕੋਈ ਚਿੰਤਾ ਹੀ ਨਹੀਂ, ਸਗੋਂ ਫੈਸਲੇ ਇਸ ਤਰ੍ਹਾਂ ਦੇ ਲਈ ਜਾ ਰਹੀ ਹੈ ਜਿਹਦੇ ਨਾਲ ਹੋਰ ਕਿਸਾਨ ਦਾ ਫਿਊਚਰ ਵਿੱਚ ਨੁਕਸਾਨ ਹੋਏਗਾ।
ਜੀ ਰਾਜੇਵਾਲ ਜੀ, ਪ੍ਰਤੀ ਏਕੜ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਤੀ ਏਕੜ ਕਿੰਨਾ ਨੁਕਸਾਨ ਹੋਇਆ ਪੰਜਾਬ ਦੇ ਕਿਸਾਨ ਨੂੰ?
ਦੇਖੋ ਜੀ, ਨਰਮੇ ਦਾ ਜਿਹੜਾ ਆਮ ਤੌਰ ਤੇ ਔਸਤਨ ਝਾੜ ਹੈ ਉਹ 8 ਤੋਂ 10 ਕੁਇੰਟਲ ਫੀ ਏਕੜ ਝਾੜ ਹੁੰਦਾ ਤੇ ਤੁਸੀਂ ਇਹ ਤੋਂ ਹਿਸਾਬ ਲਾ ਲਓ 30 ਤੋਂ 40 ਹਜ਼ਾਰ ਰੁਪਏ ਮਿਨੀਮਮ, ਜੋ ਮਿਨੀਮਮ ਨੁਕਸਾਨ ਹੈ।
ਜੀ।
ਜੇ ਭਾਅ ਅੱਛਾ ਹੁੰਦਾ, ਐਤਕੀ ਭਾਅ ਬਹੁਤ ਵਧੀਆ ਤਾਂ ਹੈ ਨਹੀਂ, ਤੇ ਅੱਛਾ ਭਾਅ ਹੁੰਦਾ ਤਾਂ 50,000 ਰੁਪਏ ਏਕੜ ਦਾ ਵੀ ਨੁਕਸਾਨ ਹੋ ਜਾਂਦਾ। ਔਰ ਇਹਦੇ ਤੇ ਲਾਗਤ ਵੀ ਇਸ ਵਾਰੀ ਜ਼ਿਆਦਾ ਆਈ ਹੈ। ਜਦੋਂ ਸੋਕਾ ਪਿਆ ਉਦੋਂ ਸਪਰੇਆਂ ਹੋਰ ਵੱਧ ਹੋਈਆਂ ਨੇ, ਉਹ ਕਿਸਾਨ ਦਾ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ 30,000 ਰੁਪਏ ਏਕੜ ਦਾ ਨੁਕਸਾਨ ਹੋ ਗਿਆ।
ਜੀ, ਯਾਨੀ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਪੰਜਾਬ ਦੇ ਕਿਸਾਨ ਨੂੰ। ਹੁਣ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ, ਕਿਸਾਨ ਵੱਲੋਂ ਕਿੰਨਾ ਮੁਆਵਜ਼ਾ ਮੰਗਿਆ ਜਾ ਰਿਹਾ?
ਤੁਹਾਡੀ ਆਵਾਜ਼ ਕਲੀਅਰ ਨਹੀਂ।
ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ, ਕਿਸਾਨ ਵੱਲੋਂ ਕਿੰਨਾ ਮੁਆਵਜ਼ਾ ਮੰਗਿਆ ਜਾ ਰਿਹਾ ਤੇ ਸਰਕਾਰ ਦਾ ਕੀ ਰੁਖ ਰਹਿ ਰਿਹਾ ਹੈ?
ਦੇਖੋ, ਜਿਹੜੇ ਨੋਰਮਸ ਭਾਰਤ ਸਰਕਾਰ ਨੇ ਤੈਅ ਕੀਤੇ ਆ, ਉਹਦੇ ਮੁਤਾਬਕ ਤਾਂ ਕੁਝ ਮਿਲਣਾ ਹੀ ਨਹੀਂ, ਉਹ ਤਾਂ ਐਵੇਂ ਮੂੰਹ ਲਬੇੜਨ ਵਾਲੀ ਗੱਲ ਹੈ। ਤੇ ਜੇ ਮੁਆਵਜ਼ਾ ਦੇਣ ਦੀ ਗੱਲ ਹੈ ਤਾਂ ਕਿਸਾਨ ਦਾ ਜਿੰਨਾ ਨੁਕਸਾਨ ਹੋਇਆ ਘੱਟੋ ਘੱਟ ਉਹ ਜ਼ਰੂਰ ਦਿੱਤਾ ਜਾਏ ਔਰ ਉਹਦੇ ਵਿੱਚ ਉਹਨੇ ਅੱਗੇ ਆਪਣਾ ਪਰਿਵਾਰ ਪਾਲਣਾ, ਕੁਛ ਨਾ ਕੁਛ ਐਡ ਕਰਕੇ ਦਿੱਤਾ ਜਾਣਾ ਚਾਹੀਦਾ ਜੇ ਕਿਸਾਨ ਨਾਲ ਆਰਥਿਕ ਇਨਸਾਫ ਕਰਨਾ ਤਾਂ।
ਜੀ
ਪਰ ਬਦਕਿਸਮਤੀ ਇਹ ਰਹੀ ਹੈ, 40 ਸਾਲ ਪੁਰਾਣੇ ਨੋਰਮਸ ਨੇ, ਉਹਨਾਂ ਨੂੰ ਕਿਸੇ ਨੇ ਕਦੀ ਰਿਵਿਊ ਨਹੀਂ ਕੀਤਾ। ਮੈਕਸਿਮਮ ਜੇ 100% ਲਾਸ ਹੋ ਜਾਏ ਤਾਂ 5000 ਰੁਪਇਆ ਏਕੜ ਮਿਲਦਾ, ਉਹਦੇ ਵਿੱਚ ਵੀ 2000 ਸਟੇਟ ਪਾਉਂਦੀ ਹੈ, ਸੈਂਟਰ ਦਾ ਤਾਂ 3000 ਹੈ ਤੇ 25% ਤੱਕ ਕੋਈ ਦਿੰਦਾ ਹੀ ਕੱਖ ਨਹੀਂ।
ਜੀ
ਤੇ 25 ਤੋਂ 50 ਤੱਕ ਜਿਹੜਾ 1000 ਰੁਪਏ ਏਕੜ ਹੁੰਦਾ ਹੈ ਤੇ 50 ਤੋਂ 75% ਤੱਕ 2000 ਰੁਪਏ ਪਰ ਏਕੜ ਹੁੰਦਾ ਹੈ, ਉਹਦੇ ਉੱਤੇ 100% ਤੱਕ 3000, ਜਿਹਦੇ ਵਿੱਚ ਸਟੇਟ ਗਵਰਨਮੈਂਟ ਦਾ ਜਿਹੜਾ ਕੰਪਨਸੇਸ਼ਨ ਉਹ ਪਾ ਕੇ 5000 ਰੁਪਏ ਏਕੜ ਬਣਦਾ। 5000 ਨਾਲ ਤਾਂ ਸਪਰੇਆਂ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ।
ਜੀ, ਸੂਬਾ ਸਰਕਾਰ ਦਾ ਕਿਸ ਤਰ੍ਹਾਂ ਰੁਖ ਰਹਿ ਰਿਹਾ, ਕਿਉਂਕਿ ਮੁਆਵਜ਼ੇ ਤੇ ਮੰਗ ਜੋ ਮੰਗ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ, ਕਿਉਂਕਿ ਨੁਕਸਾਨ ਵੀ ਕਾਫੀ ਹੋਇਆ, ਸੂਬਾ ਸਰਕਾਰ ਦਾ ਕੀ ਰੁਖ ਰਹਿ ਰਿਹਾ ਹੈ? ਕੀ ਭਰੋਸਾ ਦਿਵਾਇਆ ਜਾ ਰਿਹਾ ਕਿ ਕਿਸਾਨਾਂ ਦੀ ਮਦਦ ਕੀਤੀ ਜਾਵੇਗੀ?
ਨਹੀਂ, ਐਸੀ ਕੋਈ ਗੱਲ ਨਹੀਂ। ਭਾਰਤ ਸਰਕਾਰ ਤਾਂ ਇਦਾਂ, ਹੁਣ ਪੰਜਾਬ ਸਰਕਾਰ ਨੇ ਦੇਖ ਹੀ ਲਿਆ ਪੈਕੇਜ ਵਾਸਤੇ ਸੈਂਟਰ ਕੋਲ ਟੇਕ ਅਪ ਕਰਕੇ ਇਸ਼ੂ, ਜਿਸ ਤਰ੍ਹਾਂ ਫਾਈਨੈਂਸ ਮਿਨਿਸਟਰ ਨੇ ਜਵਾਬ ਦਿੱਤਾ ਹੈ, ਉਹ ਬਹੁਤ ਅਫਸੋਸਨਾਕ ਪਹਿਲੂ ਹੈ।
ਜੀ
ਅਸੀਂ ਤਾਂ ਸਗੋਂ 25 ਤਾਰੀਖ ਨੂੰ ਦਿੱਲੀ ਜਾ ਕੇ ਬੈਠਣ ਵਾਲੇ ਹਾਂ ਵੀ ਸਾਨੂੰ ਪਹਿਲਾਂ ਤਾਂ ਸੋਕੇ ਨੇ ਮਾਰਿਆ, ਹੁਣ ਬਰਸਾਤ ਹੋਈ, ਇਹਨੇ ਫੇਰ ਡੋਬ ਦਿੱਤਾ। ਕਿਹੜੀ ਫਸਲ ਹੈ ਜਿਹਦਾ ਨੁਕਸਾਨ ਨਹੀਂ ਹੋਇਆ? ਝੋਨਾ ਵੀ 1500 ਨਾਲ ਵਿਛ ਗਿਆ, ਮੱਕੀ ਡਿੱਗ ਪਈ, ਗੰਨਾ ਡਿੱਗ ਪਿਆ, ਇਹ ਨਰਮਾ ਜਿਹੜਾ ਉਹ 1.25 ਲੱਖ ਏਕੜ ਦੇ ਕਰੀਬ ਨਰਮੇ ਦੀ ਫਸਲ ਤਬਾਹ ਹੋ ਗਈ।
ਜੀ
ਕਿਸਾਨ ਦੀ ਬਾਂਹ ਫੜਨ ਵਾਲਾ ਹੀ ਕੋਈ ਨਹੀਂ ਲੱਗਦਾ। ਇਸ ਕਰਕੇ ਅਸੀਂ ਤਾਂ ਤੈਅ ਕੀਤਾ ਵੀ ਐਤਕੀ ਜਾ ਕੇ ਕੇਂਦਰ ਸਰਕਾਰ ਦੇ ਸਿਰ ਚੜ੍ਹਨਾ ਔਰ ਬੈਠਣਾ। ਅਸੀਂ ਦੇਸ਼ ਲਈ ਪੈਦਾ ਕਰਕੇ ਦਿੰਨੇ ਆ, ਜੋ ਐਗਰੀਕਲਚਰ ਪ੍ਰੋਡਿਊਸ ਆ ਉਹ ਕੌਮੀ ਸੰਪਤੀ ਹੈ। ਇਸ ਲਈ ਜੇ ਉਹਦਾ ਨੁਕਸਾਨ ਹੋਇਆ ਤਾਂ ਉਹ ਕੇਂਦਰ ਸਰਕਾਰ ਨੂੰ ਪੂਰੇ ਦਾ ਪੂਰਾ ਉਹਦੀ ਭਰਪਾਈ ਕਰਨੀ ਚਾਹੀਦੀ ਹੈ ਕਿਸਾਨ ਦੀ।
ਜੀ ਰਾਜੇਵਾਲ ਜੀ, ਪਹਿਲਾਂ ਤਾਂ ਸੂਬਾ ਸਰਕਾਰ ਇਹ ਕਹਿ ਕੇ ਪੱਲਾ ਛੁਡਵਾ ਲੈਂਦੀ ਸੀ ਕਿ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਪਰ ਹੁਣ ਤਾਂ ਆਪਣੀ ਸਰਕਾਰ ਹੋਣ ਦਾ ਦਾਅਵਾ ਕੀਤਾ ਜਾਂਦਾ ਹੈ ਸੂਬਾ ਸਰਕਾਰ ਵੱਲੋਂ। ਕੀ ਲੱਗਦਾ ਹੈ ਜਿਸ ਤਰ੍ਹਾਂ ਕੋਈ ਮਦਦ ਕੇਂਦਰ ਵੱਲੋਂ, ਜਿਵੇਂ ਤੁਸੀਂ ਦੱਸ ਰਹੇ ਹੋ, ਕੋਈ ਮਦਦ ਨਹੀਂ ਕੀਤੀ ਜਾ ਰਹੀ, ਕੀ ਲੱਗਦਾ ਕਿ ਕੋਈ ਵੀ ਸਰਕਾਰ ਕਿਸਾਨਾਂ ਦੀਆਂ ਸਮੱਸਿਆਵਾਂ ਪ੍ਰਤੀ ਗੰਭੀਰ ਨਹੀਂ ਹੈ?
ਅਸਲ 'ਚ ਇਸ ਤਰ੍ਹਾਂ ਜੀ ਭਈ ਇਹ ਇਹ ਜਿਹੜਾ ਆਪਣੀ ਸਰਕਾਰ, ਮਤਰੇਈ ਮਾਂ ਵਾਲੀ ਸਰਕਾਰ, ਇਹ ਸਾਰੀਆਂ ਗੱਲਾਂ ਜਿਹੜੀਆਂ ਨਾ ਇਹ ਪੋਲੀਟੀਕਲ ਲੋਕਾਂ ਦੇ ਕਰਨ ਵਾਲੀਆਂ। ਕਿਸਾਨ ਲਈ ਤਾਂ ਚਾਹੇ ਖਰਬੂਜੇ ਦੇ ਉੱਤੇ ਚਾਕੂ ਡਿੱਗੇ, ਚਾਹੇ ਚਾਕੂ ਤੇ ਖਰਬੂਜਾ ਡਿੱਗੇ, ਗਲੀ ਖਰਬੂਜੇ 'ਚ ਹੋਣੀ ਹੈ। ਚਾਹੇ ਸਰਕਾਰ ਪਹਿਲੀ ਸੀ ਚਾਹੇ ਹੁਣ ਵਾਲੀ ਹੈ, ਕਿਸਾਨ ਲਈ ਤਾਂ CACP ਦੀਆਂ ਟਰਮਸ ਆਫ ਰੈਫਰੈਂਸ ਵੀ ਇਹਦੇ ਵਿਰੁੱਧ ਨੇ। ਕਿਸਾਨ ਲਈ ਤਾਂ ਕੇਂਦਰ ਦੀ ਹਰ ਨੀਤੀ ਇਹਦੇ ਵਿਰੁੱਧ ਹੈ। ਤੁਸੀਂ ਹੈਰਾਨ ਹੋਵੋਗੇ, ਇੱਕ ਪਾਸੇ ਤਾਂ ਏਡਾ ਵੱਡਾ ਕਿਸਾਨਾਂ ਦਾ ਨੁਕਸਾਨ ਹੋ ਗਿਆ ਔਰ ਭਾਰਤ ਵਿੱਚ ਇਸ ਵਾਰੀ ਕੁੱਲ ਮਿਲਾ ਕੇ ਸਾਰੇ ਦੇਸ਼ ਵਿੱਚ ਰਕਬਾ ਇਹਦੇ ਹੇਠ ਨਰਮੇ ਹੇਠ ਵਧਿਆ ਤੇ ਭਾਰਤ ਸਰਕਾਰ ਇੰਪੋਰਟ ਕਰ ਰਹੀ ਹੈ ਬਾਹਰੋਂ, ਜਿਹੜਾ ਰੂੰ ਹੈ ਉਹ ਇੰਪੋਰਟ ਕਰ ਰਹੀ ਹੈ।
ਜੀ ਜੀ
ਤੇ ਇਹ ਕਿਸਾਨਾਂ ਨੂੰ ਮਾਰਨ ਵਾਲਾ ਫੈਸਲਾ ਨਹੀਂ ਤਾਂ ਹੋਰ ਕੀ ਹੈ?
ਜੀ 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 ਰਾਜੇਵਾਲ ਜੀ, ਸਾਡੇ ਨਾਲ ਖੇਤੀਬਾੜੀ ਪੱਤਰਕਾਰ ਸੁਖਵਿੰਦਰ ਸਿੰਘ ਵੀ ਜੁੜੇ ਹੋਏ ਨੇ। ਸੁਖਵਿੰਦਰ, ਗੱਲ ਕੀਤੀ ਜਾਂਦੀ ਹੈ ਫਸਲੀ ਬੀਮਾ ਪਾਲਿਸੀ ਤੇ ਪਾਲਿਸੀ ਕੀ ਹੈ ਤੇ ਕਿਉਂ ਨਹੀਂ ਅਪਣਾਈ ਜਾ ਰਹੀ ਪੰਜਾਬ ਸਰਕਾਰ ਵੱਲੋਂ?
ਬਿਲਕੁਲ, ਜਿਹੜਾ ਇਹ ਗੱਲ ਸਾਹਮਣੇ ਆ ਰਹੀ ਹੈ, ਇਹ ਜਿਹੜੇ ਨੁਕਸਾਨ ਹੁੰਦਾ ਹੈ ਕਿਸਾਨ ਦਾ, ਜਿਹੜਾ ਮੌਸਮ ਕਰਕੇ ਨੁਕਸਾਨ ਹੁੰਦਾ, ਇਹ ਕੋਈ ਪਹਿਲੀ ਵਾਰ ਨਹੀਂ ਹੁੰਦਾ, ਇਹ ਹਰ ਸਾਲ ਹੁੰਦਾ। ਪਿਛਲੇ ਸਾਲ ਵੀ ਜਿਹੜਾ ਝੋਨੇ ਦੀ ਫਸਲ ਨੂੰ ਵੱਡੇ ਪੱਧਰ ਤੇ ਹੋਇਆ ਸੀ, ਜਦੋਂ ਝੋਨੇ ਦੀ ਫਸਲ ਪੱਕ ਰਹੀ ਸੀ ਤਾਂ ਉਸ ਸਮੇਂ ਜਿਹੜਾ ਹੈ ਇੱਕਦਮ ਬਾਰਿਸ਼ ਤੇ ਝੱਖੜ ਨੇ ਜਿਹੜਾ ਦਾਣਾ ਕਾਲਾ ਕਰ ਦਿੱਤਾ ਤੇ ਵੱਡਾ ਨੁਕਸਾਨ ਹੋਇਆ।
ਜੀ
ਤੇ ਹਰ ਸਾਲ ਨੁਕਸਾਨ ਹੁੰਦਾ ਹੈ। ਤੇ ਇਹਦੇ ਲਈ ਜਿਹੜੀ ਇੱਕ ਬੀਮਾ ਪਾਲਿਸੀ ਦੀ ਗੱਲ ਕੀਤੀ ਜਾਂਦੀ, ਚਾਹੇ ਸੈਂਟਰ ਸਰਕਾਰ ਵੱਲੋਂ ਜਾਂ ਸੂਬਾ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਪਰ ਉਹ ਸਿਰਫ ਗੱਲ ਹੀ ਕੀਤੀ ਜਾਂਦੀ ਹੈ। ਜੇਕਰ ਇਹ ਬੀਮਾ ਪਾਲਿਸੀ ਕਿਸਾਨ ਨੂੰ ਮਿਲ ਜੇ, ਕਿਸਾਨ ਦੀ ਫਸਲ, ਕਿਉਂਕਿ ਜਿਹੜੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੀ ਫਸਲ ਹੈ ਉਹ ਮੌਸਮ ਤੇ ਡਿਪੈਂਡ ਕਰਦੀ ਹੈ। ਮੌਸਮ ਦੀ ਮਾਰ ਹਰ ਸਾਲ ਕਿਸਾਨ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਨਾ ਕਿਸੇ ਫਸਲ ਤੇ ਜ਼ਰੂਰ ਪੈਂਦੀ ਹੈ। ਜੇਕਰ ਬੀਮਾ ਪਾਲਿਸੀ ਲਾਗੂ ਹੋ ਜਾਂਦੀ ਹੈ ਤਾਂ ਘੱਟੋ ਘੱਟ ਕਿਸਾਨ ਨੂੰ ਜਿਹੜਾ ਉਹਨੇ ਖਰਚਾ ਕੀਤਾ ਹੋਇਆ ਉਹ ਤਾਂ ਜ਼ਰੂਰ ਮਿਲੇ ਕਿਸਾਨ ਨੂੰ, ਜਿਹੜਾ ਕਿ ਹਾਲੇ ਤੱਕ ਨਹੀਂ ਮਿਲਦਾ ਆ ਰਿਹਾ। ਇਸ ਸੰਦਰਭ ਦੇ ਵਿੱਚ ਇੱਕ ਅੱਛਾ ਮੁਆਵਜ਼ਾ ਤਾਂ ਜਿਹੜਾ ਸਰਕਾਰ ਨੇ ਦੇਣਾ ਹੀ ਦੇਣਾ ਹੈ, ਉਹ ਤਾਂ ਦੇਣਾ ਹੀ ਹੈ, ਉਹ ਤਾਂ ਵੱਖਰਾ ਇਸ਼ੂ ਹੈ। ਪਰ ਜਿਹੜਾ ਬੀਮਾ ਪਾਲਿਸੀ ਵਾਲਾ, ਇਹ ਵੀ ਇੱਕ ਫਸਲ ਦਾ ਬੀਮਾ ਕਰਨ ਵਾਲਾ, ਇਹ ਵੀ ਵੱਡੇ ਪੱਧਰ ਤੇ ਕਿਸਾਨਾਂ ਤੱਕ ਨਹੀਂ ਪਹੁੰਚ ਪਾਇਆ ਜਾਂ ਸਰਕਾਰ ਇਹਦੇ ਪ੍ਰਤੀ ਕੋਈ ਹਾਂ ਪੱਖੀ ਵਤੀਰੇ ਨਹੀਂ। ਜੇ ਇੱਕ ਹੱਲ ਹੋ ਜਾਂਦਾ ਹੈ ਤਾਂ ਕਿਸਾਨ ਲਈ ਇੱਕ ਰਾਹਤ ਵਾਲੀ ਖਬਰ ਹੋਊਗੀ, ਰਾਹਤ ਜ਼ਰੂਰ ਮਿਲੇਗੀ। ਜੀ।
ਜੀ ਰਾਜੇਵਾਲ ਜੀ, ਸੁਖਵਿੰਦਰ ਨੇ ਜਿਵੇਂ ਦੱਸਿਆ ਕਿ ਫਸਲੀ ਬੀਮਾ ਪਾਲਿਸੀ ਨੂੰ ਅਪਣਾਇਆ ਨਹੀਂ ਜਾਂਦਾ, ਲਾਗੂ ਨਹੀਂ ਕੀਤਾ ਜਾਂਦਾ, ਚੰਗਾ ਕਦਮ ਹੋ ਸਕਦਾ ਜੇ ਸਰਕਾਰ ਇਸ ਨੂੰ ਲਾਗੂ ਕਰੇ ਤਾਂ?
ਮੈਂ ਇਹਦੇ ਬਾਰੇ ਥੋੜਾ ਸਪਸ਼ਟ ਕਰਨਾ ਚਾਹੁੰਦਾ।
ਜੀ
ਆਮ ਜਿਹੜੇ ਪੜ੍ਹੇ ਲਿਖੇ ਲੋਕ ਨੇ, ਸ਼ਹਿਰਾਂ ਵਿੱਚ ਬੈਠੇ ਨੇ, ਉਹਨਾਂ ਨੂੰ ਬੀਮਾ ਸ਼ਬਦ ਬੜਾ ਲੁਭਾਉਣਾ ਲੱਗਦਾ। ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਜੇ ਬੀਮਾ ਪਾਲਿਸੀ ਲਾਗੂ ਹੋ ਗਈ ਖੇਤੀ ਤੇ ਤਾਂ ਸਾਰਾ ਪਾਰ ਉਤਾਰਾ ਹੋ ਜਾਏਗਾ।
ਜੀ
ਪਰ ਇਹਨੂੰ ਸਮਝਣ ਦੀ ਲੋੜ ਹੈ। ਬੀਮਾ ਪਾਲਿਸੀ, ਬੀਮਾ ਕੰਪਨੀਆਂ ਕੋਈ ਸਾਧ ਤਾਂ ਹਨ ਨਹੀਂ, ਉਹ ਵੀ ਕਮਾਉਣ ਵਾਸਤੇ ਆਉਂਦੀਆਂ, ਬੀਮਾ ਕਮਾਈ ਕਰਨ ਵਾਸਤੇ ਕਰਦੀਆਂ ਫਸਲਾਂ ਦਾ। ਉਹਨਾਂ ਨੇ ਐਸੀ ਪਾਲਿਸੀ ਬਣਾਈ ਹੈ ਬੀਮੇ ਦੀ ਖੇਤੀ ਲਈ, ਉਹਦੇ ਚੋਂ ਪਹਿਲਾਂ ਤਾਂ ਰੌਲਾ ਇਹ ਪੈਂਦਾ ਰਿਹਾ ਵੀ ਉਹ ਇੱਕ ਪਿੰਡ ਨੂੰ ਯੂਨਿਟ ਮੰਨ ਕੇ ਚੱਲਦੇ ਸੀ। ਜੇ ਪਿੰਡ ਦੀ ਟੋਟਲ ਜ਼ਮੀਨ 1000 ਹੈ ਤਾਂ ਉਹਦੇ ਵਿੱਚ ਜੇ 25% ਤੋਂ ਘੱਟ ਨੁਕਸਾਨ ਹੋਇਆ ਫਿਰ ਕੋਈ ਮੁਆਵਜ਼ਾ ਨਹੀਂ।
ਔਰ ਫਿਰ ਇਹਨਾਂ ਨੇ ਪਹਿਲਾਂ ਬਲਾਕ ਯੂਨਿਟ ਮੰਨਿਆ, ਫਿਰ ਪਿੰਡ ਯੂਨਿਟ ਮੰਨਿਆ।
ਜੀ
ਜਦੋਂ ਪ੍ਰੀਮੀਅਮ ਉਹ ਹਰ ਏਕੜ ਦਾ ਲੈਂਦੇ ਨੇ, ਤਾਂ ਜਦੋਂ ਤੱਕ ਹਰ ਏਕੜ ਨੂੰ ਯੂਨਿਟ ਮੰਨ ਕੇ ਲਾਸ ਦਾ ਜਿਹੜਾ ਭਰਪਾਈ ਨਹੀਂ ਹੁੰਦੀ, ਉਦੋਂ ਤੱਕ ਇਸ ਬੀਮਾ ਪਾਲਿਸੀ ਦਾ ਕੋਈ ਲਾਭ ਨਹੀਂ ਹੋਣਾ। ਉਦੋਂ ਤੱਕ ਇਹ ਇੱਕ ਨਵਾਂ ਟੈਕਸ ਜ਼ਰੂਰ ਲੱਗ ਜਾਏਗਾ ਕਿਸਾਨ ਤੇ। ਹਰਿਆਣੇ ਵਿੱਚ ਸਰਕਾਰ ਨੇ ਲਾਗੂ ਕੀਤੀ ਹੈ ਬੀਮਾ ਪਾਲਿਸੀ, ਉੱਥੇ ਕਿਸਾਨ ਉਹਨੂੰ ਅਡਾਪਟ ਨਹੀਂ ਕਰ ਰਹੇ, ਕਿਉਂਕਿ ਉਹਦੇ ਵਿੱਚੋਂ ਕਿਸਾਨਾਂ ਨੂੰ ਲੱਭਦਾ ਕੁਝ ਨਹੀਂ।
ਜੀ
ਉਹਨਾਂ ਤੇ ਪ੍ਰੀਮੀਅਮ ਤਾਂ ਹਰ ਏਕੜ ਦਾ ਮੰਗਦੇ ਨੇ, ਤੇ ਜੇ ਨੁਕਸਾਨ ਹੋ ਜਾਂਦਾ ਤਾਂ ਫਿਰ ਉਹ ਕਹਿੰਦੇ ਨੇ ਜੀ ਤੁਹਾਡਾ ਪਿੰਡ ਇੱਕ ਯੂਨਿਟ ਮੰਨਿਆ ਹੋਇਆ, ਪਿੰਡ ਦਾ ਨੁਕਸਾਨ ਜਿੰਨੀ ਪਰਸੈਂਟੇਜ ਹੋਣੀ ਚਾਹੀਦੀ ਹੈ ਉਹ ਤੋਂ ਘੱਟ ਹੋਇਆ। ਔਰ ਜਦ ਨੁਕਸਾਨ ਹੁੰਦਾ ਤਾਂ ਇੱਕ ਪਾਸੇ ਹੋ ਜਾਂਦਾ, ਇੱਕ ਏਕੜ ਨੂੰ ਛੱਡ ਜਾਂਦਾ, ਵੱਟ ਨਾਲ ਵੱਟ ਛੱਡ ਜਾਂਦਾ। ਜੇ ਗੜੇਮਾਰ ਹੁੰਦੀ ਹੈ ਤਾਂ ਵੱਟ ਨੂੰ ਵੱਟ ਛੱਡ ਜਾਂਦੀ ਹੈ। ਕੋਈ ਇਸ ਤਰ੍ਹਾਂ ਦੀ ਇਹ ਜਿੰਨੀ ਦੇਰ ਤੱਕ ਕੋਈ ਗਰਾਊਂਡ ਰਿਐਲਿਟੀਜ਼ ਦੇ ਨਾਲ ਜੁੜੀ ਹੋਈ ਬੀਮਾ ਪਾਲਿਸੀ ਨਹੀਂ ਬਣਦੀ, ਕਿਸਾਨ ਨੂੰ ਕੋਈ ਲਾਭ ਹੋਣ ਵਾਲਾ ਨਹੀਂ।
ਜੀ ਜੀ ਰਾਜੇਵਾਲ ਜੀ, ਹੁਣ ਪੰਜਾਬ ਦਾ ਕਿਸਾਨ ਕੀ ਕਰੇ? ਕਿਉਂਕਿ ਜਿਸ ਤਰ੍ਹਾਂ ਹਰ ਸਾਲ ਮੌਸਮ ਦੀ ਮਾਰ ਪੈਂਦੀ ਹੈ, ਕਿਸਾਨਾਂ ਨੂੰ ਹਮੇਸ਼ਾ ਸੜਕਾਂ ਤੇ ਉਤਰਨਾ ਪੈਂਦਾ ਹੈ, ਆਪਣੀਆਂ ਹੱਕੀ ਮੰਗਾਂ ਲੈ ਕੇ ਮੁਆਵਜ਼ੇ ਦੀ ਮੰਗ ਕਰਨ ਉਤਰਦੇ ਨੇ। ਮੌਸਮ ਦੀ ਮਾਰ ਤੋਂ ਬਚਣ ਲਈ ਪੰਜਾਬ ਦਾ ਕਿਸਾਨ ਕੀ ਕਰੇ ਫਿਰ?
ਦੇਖੋ, ਮੌਸਮ ਤਾਂ ਜਿੱਥੋਂ ਤੱਕ ਮੌਸਮ ਦਾ ਸਵਾਲ ਹੈ, ਇਹਦੇ ਵਿੱਚ ਅਸੀਂ ਸਾਰੇ ਹੀ ਦੋਸ਼ੀ ਹਾਂ। ਕਲਾਈਮੇਟ ਚੇਂਜ ਆਈ ਹੈ, ਗਲੋਬਲਾਈਜੇਸ਼ਨ ਅੱਜ ਹੋ ਗਈ ਸਾਰੀ ਦੁਨੀਆ ਦੇ ਵਿੱਚ, ਜਿਸ ਢੰਗ ਨਾਲ ਜਿਹੜਾ ਵਾਤਾਵਰਨ ਪ੍ਰਦੂਸ਼ਿਤ ਹੋਇਆ, ਗੱਡੀਆਂ ਇੰਨੀਆਂ ਹੋ ਗਈਆਂ, ਏਸੀ ਇੰਨੇ ਹੋ ਗਏ, ਇਹ ਸਾਰਾ ਜਿਹੜੀ ਗਲੋਬਲ ਵਾਰਮਿੰਗ ਹੋ ਰਹੀ ਹੈ, ਇਹਦੇ ਨਾਲ ਸਾਰਾ ਅਪਸੈਟ ਹੋ ਗਿਆ।
ਜੀ
ਅਸੀਂ ਦਰਖਤ ਸਾਰੇ ਵੱਢ ਸੁੱਟੇ, ਇਹਦੇ ਨਾਲ ਸਾਰਾ ਜਿਹੜਾ ਵਾਤਾਵਰਨ ਦਾ ਸਿਸਟਮ ਸੀਗਾ ਉਹ ਅਦਲਾ ਬਦਲੀ ਹੋ ਗਿਆ। ਔਰ ਜਿਹੜਾ ਇੱਕ ਸੈੱਟ ਸਿਸਟਮ ਹੁੰਦਾ ਸੀ ਬਈ ਸਾਉਣ ਦੇ ਵਿੱਚ ਮੀਂਹ ਪੈਣਾ ਹੈ, ਭਾਦੋਂ 'ਚ ਮੀਂਹ ਪੈਣਾ ਹੈ, ਤੇ ਅੱਸੂ ਵਿੱਚ ਆ ਕੇ ਫਸਲ ਪੱਕ ਜਾਂਦੀ ਸੀ, ਲੋਕੀ ਵੱਢ ਲੈਂਦੇ ਸੀ। ਹੁਣ ਜੂਨ, ਜੁਲਾਈ, ਅਗਸਤ ਸਾਰਾ ਸੁੱਕਾ ਚਲਾ ਗਿਆ। ਪੰਜਾਬ ਤੇ ਹਰਿਆਣੇ ਵਿੱਚ 65% ਡੈਫਿਸਿਟ ਰੇਂਜ ਸੀਗੀਆਂ। ਸਾਡੇ ਕੁਝ ਏਰੀਆ ਜਿਹੜਾ ਮਾਨਸਾ 'ਚ 90% ਡੈਫਿਸਿਟ ਸੀ, ਬਰਨਾਲੇ 'ਚ 90% ਡੈਫਿਸਿਟ ਸੀ, 82% ਡੈਫਿਸਿਟ ਸੀ ਪਟਿਆਲਾ ਤੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ।
ਜੀ
ਤੇ ਹੁਣ ਆ ਕੇ ਇੱਕਦਮ ਪਿਛਲੇ ਇੱਕ ਹਫ਼ਤੇ ਦੇ ਵਿੱਚ ਸਾਡੀ ਬੱਸ ਕਰਾ ਦਿੱਤੀ ਮੀਂਹ ਨੇ, ਇੰਨਾ ਮੀਂਹ ਪਿਆ। ਤੋ ਇਹਦੇ ਲਈ ਸਾਨੂੰ ਤਾਂ ਮੌਸਮ ਜਿਹੜਾ ਅਸੀਂ ਕੁਦਰਤ ਨਾਲ ਛੇੜਛਾੜ ਕੀਤੀ ਹੈ, ਇਹਦਾ ਕੋਈ ਹੱਲ ਲੱਭਣਾ ਪਏਗਾ ਪਹਿਲਾਂ, ਉਹ ਤੇ ਬਾਅਦ ਫਿਰ ਦੂਸਰੀਆਂ ਗੱਲਾਂ ਸ਼ੁਰੂ ਹੋਣਗੀਆਂ।
ਜੀ
ਨਹੀਂ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀਆਂ ਕੁਦਰਤੀ ਆਫਤਾਂ ਆਉਣ ਦੀ ਵਧਣ ਦੀ ਸੰਭਾਵਨਾ ਹੈ, ਘਟਣ ਦੀ ਸੰਭਾਵਨਾ ਨਹੀਂ।
ਜੀ ਜੀ ਧੰਨਵਾਦ ਰਾਜੇਵਾਲ ਜੀ ਗੱਲਬਾਤ ਕਰਨ ਦੇ ਲਈ। ਸੁਖਵਿੰਦਰ, ਤੁਹਾਡਾ ਵੀ ਧੰਨਵਾਦ। ਚਰਚਾ ਅਸੀਂ ਕੀਤੀ ਕਿ ਕਿਸਾਨ ਦੀਆਂ ਸਮੱਸਿਆਵਾਂ ਦਾ ਹੱਲ ਕਿਵੇਂ ਹੋਵੇ, ਕਿਉਂਕਿ ਹਰ ਸਾਲ ਪੰਜਾਬ ਦੇ ਕਿਸਾਨ ਤੇ ਮੌਸਮ ਦੀ ਮਾਰ ਪੈਂਦੀ ਹੈ। ਪਹਿਲਾਂ ਪਾਣੀ ਦੀ ਘਾਟ ਕਿਸਾਨ ਦੇ ਫਸਲਾਂ ਲਈ ਨੁਕਸਾਨਦਾਇਕ ਸਾਬਤ ਹੁੰਦੀ ਹੈ, ਉਸ ਤੋਂ ਬਾਅਦ ਡੋਬਾ ਕਿਸਾਨ ਨੂੰ ਮਾਰ ਸੁੱਟਦਾ ਹੈ ਅਤੇ ਹੁਣ ਕਿਸਾਨਾਂ ਦੀਆਂ ਸਮੱਸਿਆ ਦਾ ਹੱਲ ਕਿਤੇ ਵੀ ਹੁੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕਿਸਾਨ ਪੰਜਾਬ ਸਰਕਾਰ ਅੱਗੇ ਗੁਹਾਰ ਲਗਾ ਰਿਹਾ ਤੇ ਪੰਜਾਬ ਸਰਕਾਰ ਕੇਂਦਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੀ ਹੈ, ਪਰ ਕਿਤੇ ਵੀ ਕਿਸਾਨਾਂ ਦੇ ਸਮੱਸਿਆਵਾਂ ਦਾ ਹੱਲ ਹੁੰਦਾ ਨਹੀਂ ਵੇਖ ਰਿਹਾ।